ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਮੈਂ ਪਹੁੰਚਿਆ ਹੋਇਆ ਮਿੱਤਰੋ ਲੈ ਕੇ ਤੁਹਾਨੂੰ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਸਰਾਂਵਾਲੀ ਪਿੰਡ ਤੋਂ ਜਿਹੜੀ ਸੜਕ ਜਾਂਦੀ ਆ ਮਿੱਤਰੋ ਸਿੱਧੀ ਆਹ ਦੂਜੀ ਕਲਾਸ ਨੂੰ, ਤੇ ਕਲਾਸ ਵਾਲੀ ਸੜਕ ਦੇ ਉੱਤੇ ਕੋਲਡ ਸਟੋਰ ਵਾਲੇ ਭਰਾਵਾਂ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਆਜੋ ਬਈ ਮਿੱਤਰੋ, ਚਾਰ ਵਹਿੜਾਂ ਤੇ ਇੱਕ ਝੋਟੀ ਇੱਕੇ ਫਾਰਮ ਦੇ ਵਿੱਚ ਵਿਕਾਊ, ਘਰ ਦੀਆਂ ਪਾਲੀਆਂ ਹੋਈਆਂ, ਝੋਟੀ ਵੀ ਘਰੇ ਤਿਆਰ ਕੀਤੀ ਆ, ਵੱਛੀਆਂ ਵੀ ਘਰੇ ਤਿਆਰ ਕੀਤੀਆਂ ਹੋਈਆਂ, ਠੀਕ ਆ ਜੀ। ਇਹ ਗੱਲ ਨੋਟ ਰੱਖਿਆ। ਲੈ ਭਗਤਾ, ਡੰਡਾ ਸੁੱਟ ਦੇ ਕੇਰਾਂ ਦੀ ਬਾਹਰ, ਹੁਣ ਮੈਨੂੰ ਸੁੱਟ ਦੇ ਪਾਸੇ ਨੂੰ। ਵੀਰੇ, ਜਿਹੜੀ ਪਹਿਲੇ ਨੰਬਰ ਤੇ ਵੱਛੀ ਖੜੀ ਹੋਈ ਹੈ ਕਾਲੀ ਪਹਿਲੇ ਨੰਬਰ ਤੇ, ਉਹਦੇ ਤੋਂ ਤੁਹਾਨੂੰ ਸ਼ੁਰੂਆਤ ਕਰ ਦਿੰਦਾ ਤੇ ਚਾਰਾਂ ਦੀ ਤੁਹਾਨੂੰ ਡਿਟੇਲ ਦੇ ਦੂੰਗਾ। ਮੁੱਲ ਇਕੱਠਾ ਹੀ ਚਾਰਾਂ ਦਾ ਆਪਾਂ ਕਰ ਦੇਣਾ ਬਈ, ਇਹ ਗੱਲ ਨੋਟ ਰੱਖਿਆ ਜੇ ਵੀਰੇ। ਤੇ ਤੁਸੀਂ ਲੈਣੀ ਜਿਹੜੀ ਲੈਣੀ ਉਹ ਬਾਈਆਂ ਨਾਲ ਆ ਕੇ ਰਾਬਤਾ ਕਾਇਮ ਕਰ ਲਿਆ ਜੇ। ਬਾਈ ਹੁਣੀਆਂ ਦੀ ਵੀ ਆਪਾਂ ਚਾਰੇ ਇਕੱਠੀਆਂ ਦੇਣੀਆਂ ਤੇ ਬਾਕੀ ਤੁਸੀਂ ਵੇਖ ਲਿਆ ਜੇ ਜਿਵੇਂ ਤੁਹਾਡੀ ਸੈਟਿੰਗ ਆਉਂਦੀ ਹੋਈ ਭਰਾਵਾਂ ਦੀ। ਮਿੱਤਰੋ, ਬਾਈ ਹੁਣਾਂ ਨੇ ਫਾਰਮ ਬਣਾਇਆ, ਬਹੁਤ ਸੋਹਣਾ ਸੈਟਅਪ ਕੀਤਾ ਵਾ, ਕਿਉਂਕਿ ਗੱਲ ਐ ਆ ਵੀ ਬਾਈ ਹੁਣਾਂ ਨੇ ਰੱਖਣੀਆਂ 35-40 ਕਿਲੋ ਵਾਲੀਆਂ ਗਾਈਆਂ ਫਾਰਮ ਦੇ ਵਿੱਚ। ਇਹਨਾਂ ਦੀ ਕਪੈਸਿਟੀ ਆ ਜਿਹੜੀ ਉਹ 20, 18, 20 ਵਾਲੀ ਆ, ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ। ਇਸ ਕਰਕੇ ਬਾਈ ਹੁਣੀਆਂ ਦੇ ਵੀ ਇਹ ਆਪਾਂ ਦੇ ਦਈਏ। ਤੇ ਇਹ ਚਾਰੇ ਸੂਈਆਂ ਸਵਾਈਆਂ, ਵੱਡੀ ਗੱਲ ਇਹ ਆ ਬਾਈ, ਨੋਟ ਕਰ ਲਿਆ ਜੇ ਵੀ ਚਾਰਾਂ ਦੇ ਬੱਚੇ ਬਸ ਕੋਈ ਦੋਵਾਂ ਦਿਨਾਂ ਦੀ ਸੂਈ ਆ, ਕੋਈ ਤਿੰਨਾਂ ਦਿਨਾਂ ਦੀ ਸੂਈ ਆ। ਤੇ ਦੁੱਧ ਦੀ ਕਪੈਸਿਟੀ ਆ ਜਿਹੜੀ ਉਹ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਕਿ ਵੀਰੇ ਪਿਊਸ ਕਰੀ। ਲੈ ਵੀ ਮਿੱਤਰੋ, ਦੁੱਧ ਦੀ ਕਪੈਸਿਟੀ ਆ ਜਿਹੜੀ ਆ ਕਾਲੀ ਵਹਿੜ ਆ ਪਹਿਲੇ ਨੰਬਰ ਤੇ ਖੜੀ ਹੋਈ, ਇਹਨੂੰ ਸੂਈ ਨੂੰ 4 ਦਿਨ ਹੋ ਗਏ। ਇੱਧਰ ਜਰਸੀ ਪੈਂਦੀ ਜਿਹੜਾ ਮੂੰਹ ਦਿਖਾ ਦੀ ਬਾਈ ਇਹਦਾ, ਕਾਫੀ ਕਲਰ ਦੇ ਵਿੱਚ ਆ ਵੀਰੇ। ਤੇ ਤੋਰ ਸਕਦੇ ਨਹੀਂ, ਜੇ ਤੋਰੀਏ ਤਾਂ ਖੋਲ ਨਾ ਦਈਏ ਦੀ ਵਿਚਾਰੇ ਹੁਣ। ਹਾਂ, ਮੈਂ ਤਾਂ ਨਾ ਖੋਲ ਦੇ ਸਾਰੀਆਂ, ਇੱਕੋ ਥਾਂ ਖੋਲ ਦੇ ਵੀਰੇ। ਲੈ ਵੀ ਮਿੱਤਰੋ, ਆਹ ਵੇਖ ਲਓ ਬਈ ਕਰਮ ਵਾਲੀਆਂ। ਆਹ ਵੱਛੀ ਹੁਣ ਤੁਰਦੀ ਵੇਖੋ ਪਹਿਲਵਾਨ ਵਾਂਗੂ। ਇਹ ਚਾਰਾਂ ਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ, ਬਸ ਜੁੜੇ ਰਹੋ। ਹਾਂ, ਇਹ ਬੱਚਿਆਂ ਦੇ ਕੋਲੇ ਜਾਣਗੀਆਂ। ਆਹ ਇਹਦਾ ਬੱਚਾ ਹਨਾ ਬਾਈ?
ਨਹੀਂ ਨਹੀਂ, ਉਹਦਾ ਉਹ ਬੱਚਾ।
ਅੱਛਾ, ਇਹਦਾ ਉਹ ਬੱਚਾ ਪਰਲਾ ਹੈ। ਹਾਂ।
ਇਹ ਵਹਿੜ ਦਾ ਆਹ ਵੱਛੀ ਹੈ ਇਹਦੀ।
ਹਾਂ, ਇਹ ਵੱਛੀ ਆ, ਆਹ ਵੱਛੀ ਕਾਲੀ ਆ ਗਈ ਹੈ ਨਾ। ਇਹਦੇ ਇਹਨਾਂ ਰੇਟ ਇਕੱਠੇ ਦੱਸਦਾ। ਆਹ 2 ਨੰਬਰ ਵਾਲੀ ਵਹਿੜ ਤੇ ਆ ਜਾਂਦੀ।
ਚਲ।
2 ਨੰਬਰ ਵਾਲੀ ਵਹਿੜ ਡੱਬੀ ਆ ਜਿਹੜੀ, ਇਹ ਤਿੱਲ ਆ ਮਿੱਤਰੋ, ਤੇ ਇਹਦੇ ਥੱਲੇ ਵੀ ਬੋਲਾ ਇੰਨਾ ਕੁ ਹੈਗਾ 14-15 ਕਿਲੋ। ਪਲੂਣ ਵੱਛੀ ਸੂਈ ਆ, ਪਲੂਣੀ ਤਿੱਲ ਨਿਕਲ ਗਈ, ਵੇਖ ਲਓ। ਇੱਥੇ ਆ ਕੇ ਕਈ ਵਾਰੀ ਆਪਾਂ ਵਹਿੜ ਤਿਆਰ ਕਰਨ ਦੇ ਚੱਕਰ 'ਚ ਵੀ ਗਲਤ ਹੋ ਜਾਈਦਾ ਬਾਈ। ਇਹਦਾ ਬੱਚਾ ਕਿਹੜਾ ਆ ਗਿਆ ਵੀਰੇ? ਉਹ ਚਿੱਟਾ ਜਿਹੜਾ ਉਹਨੂੰ ਚੁੰਘੀ ਜਾਂਦਾ। ਠੀਕ ਆ, ਇਹ ਲੈ ਆ ਬੱਚਾ ਇਹਦਾ ਬਾਈ 2 ਨੰਬਰ ਡੱਬੀ ਵਹਿੜ ਦਾ, ਠੀਕ ਆ ਜੀ। ਇਹ ਬੱਚਾ ਵਾ ਬਾਈ, ਠੀਕ ਆ, ਗਿੱਲੀਆਂ ਹੀ ਸੂਈਆਂ ਹੋਈਆਂ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ। ਤੇ ਇਹ ਦੋ ਹੋ ਗਈਆਂ, 3 ਨੰਬਰ ਵਾਲੀ ਖੋਲ ਦੀਂ ਬਾਈ ਉਹ ਵੀ ਵਹਿੜ। ਹਾਂ, ਲੈ ਬਈ ਇਹਨੂੰ ਵੀ ਕੱਢ ਦੇ ਪਿੱਛੇ। ਆਹ 3 ਨੰਬਰ ਵਾਲੀ ਵਹਿੜ ਆ ਬਾਈ, ਠੀਕ ਆ ਜੀ। ਇਹ ਵੀ ਸੂਈ ਸਵਾਈ ਆ, ਇਹਦੇ ਥੱਲੇ ਵੀ ਦੁੱਧ 14, 15, 13, 14 ਇੱਥੇ ਹੈਗਾ। ਇਹਦਾ ਬੱਚਾ ਲਾਲ ਡੱਬਾ ਨਾ ਬਾਈ? ਹਾਂ, ਲਾਲ ਡੱਬਾ ਬਾਈ, ਠੀਕ ਆ। ਇਹਦੇ ਮਗਰ ਵੀ ਬੱਚਾ ਆ ਗਿਆ ਬਾਈ ਤੋਰ ਤੇ। ਤੇ ਆਹ ਇੱਕ ਵੱਛੀ ਜਰਸੀ ਉਹ ਵਹਿੜ ਮਗਰ, ਕਾਲੀ ਮਗਰ। ਹਾਂ, ਲੈ ਵੀ ਆ ਕਾਲੀ ਵੀ ਖੋਲ ਦੇ ਬਾਈ।
ਹਾਂ, ਜਰਸੀ ਵੱਛੀ ਬਾਈ ਕਾਲੀ ਵੈੜ ਦੀ ਜਿਹੜੀ ਦਿਖਾ ਦੇ ਦੀ ਬਾਗ ਵੱਛੀ ਦੀ। ਇਹਦੇ ਥੱਲੇ ਬਾਈ ਹੁਣੀ ਉਹਦੇ ਵੀ ਸਾਰਿਆਂ ਨਾਲੋਂ ਦੁੱਧ ਜ਼ਿਆਦਾ ਭਰਾਵੋ। ਇਹ ਵੈੜ ਦੇ ਥੱਲੇ ਦੋਗਲੀ ਨਾ ਜਾਣਿਓ ਜੀ ਇਹਨੂੰ, ਬ੍ਰਾਂਡ ਆ ਇੱਕ। ਤੇ ਇਹ ਹੋ ਗਏ ਚਾਰ ਜਾਨਵਰ ਬਾਈ ਗਾਈਆਂ ਦੇ। ਇਹ ਚਾਰੇ ਜਾਨਵਰ ਮਿਲਣਗੇ ਤੁਹਾਨੂੰ 2,60,000 ਦੇ ਵਿੱਚ ਬਾਈ ਮਿਲਣਗੇ। ਮਾਣ ਤਾਣ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਠਾਠ ਟੱਪਾ ਉਹੋ ਜਿਹਾ ਹੋ ਜਾਊਗਾ, ਉਹ ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੀ। 2,60,000 ਰੁਪਇਆ ਕੱਲੀ ਕੱਲੀ ਦਾ ਰੇਟ ਜਾਂ ਦੋਵਾਂ ਦੋਵਾਂ ਦਾ ਰੇਟ, ਉਹ ਤੁਸੀਂ ਬਾਈਆਂ ਨਾਲ ਆ ਕੇ ਇੱਥੇ ਰਾਬਤਾ ਕਾਇਮ ਕਰ ਲਿਆ ਜੇ ਵੀ ਕੀ ਤੁਹਾਡੀ ਤੈਅ ਪੈਂਦੀ ਬਾਈ ਸਰਾਂ ਵਾਲੀ ਪਿੰਡ ਦੇ ਵਿੱਚ ਕੋਲਡ ਸਟੋਰ ਵਾਲਿਆਂ ਦੇ ਘਰੇ। ਹੁਣ ਆਜੋ ਝੋਟੀ ਤੇ ਬਾਈ। ਇਹ ਝੋਟੀ ਦੇ ਥੱਲੇ ਦੁੱਧ 8 ਕੁ ਕਿਲੋ ਹੀ ਆ ਹਨਾ ਵੀਰੇ? 8 ਕੁ ਕਿਲੋ ਦੁੱਧ ਆ। ਬੱਚਾ ਇਹਦਾ ਵੀਰੇ ਕੱਟਾ ਕਿ ਕੱਟੀ ਬਾਈ? ਕੱਟਾ ਇਹਦੇ ਮਗਰ, ਬੱਚਾ ਮਹੀਨੇ ਕੁ ਦਾ। ਤੋਂ ਆਹ ਫਿਰਦਾ ਦੀ ਬੱਚਾ ਦਿਖਾਇਆ ਬਾਈ। ਹਾਂ, ਤੋਰ ਦੀ ਬਈ, ਤੋਰ ਦੀ ਝੋਟੀ, ਬੱਚਾ ਵਿਖਾਉਣਾ ਤੁਹਾਨੂੰ ਮੈਂ ਐਂਡ ਤੇ ਉਧਰ ਫਿਰਦਾ। ਇਹਦੇ ਬਾਰੇ ਵੀ ਦੱਸਦਾ। ਇਹਦੇ ਥੱਲੇ ਹੈਗਾ ਵੀ ਦੁੱਧ 8 ਕਿਲੋ ਹੀ ਆ ਬਾਈ, ਦੋਵਾਂ ਟਾਈਮਾਂ ਦਾ। ਸੂਈ ਹੈਗੀ ਆ ਮਹੀਨੇ ਕੁ ਦੀ, 20 ਦਿਨ। ਥੱਲੋਂ ਥੱਲੋਂ ਖਬਰਦਾਰ ਆ ਝੋਟੀ ਬਾਈ। ਸਾਫ ਸੁਥਰੀ ਬਹੁਤ ਆ ਕਰਮ ਵਾਲੀ, ਸਿੰਗ ਸੁੰਗ ਚੰਗਾ, ਬਾਡੀ ਬੂਡੀ ਦੀ ਖੁੱਲੀ ਡੁੱਲੀ ਆ ਕਰਮ ਵਾਲੀ, ਐ ਨਹੀਂ ਹੈਗਾ ਵੀ ਉਹੋ ਜਿਹੀ ਨਹੀਂਗੀ ਬਾਈ। ਠੀਕ ਆ। ਲੈ ਦੀਪ, ਉਹ ਬੱਚਾ ਵਿਖਾਇਆ ਇਹਦਾ ਉਧਰ। ਆ ਬਾਈ ਬੱਚਾ ਇਹਦਾ ਮਹੀਨੇ ਦਾ, ਸੋ ਕੱਟਾ ਇਹਦੇ ਮਗਰ ਆ ਬਾਈ। ਝੋਟੀ ਦਾ ਰੇਟ ਵੀਰੇ, ਇੱਕ ਝੋਟੀ ਦਾ ਪਿਊਸ ਕਰੀ, 1,10,000 ਰੁਪਈਆ ਕੀਮਤ ਆ ਬਾਈ ਝੋਟੀ ਦੀ ਮਿੱਤਰੋ। ਬਾਕੀ ਸਾਰੀ ਜਾਣਕਾਰੀ ਲਈ ਆਪਾਂ ਨੰਬਰ ਬਾਈਆਂ ਦਾ ਸਕਰੀਨ ਤੇ ਲਾਇਆ ਹੋਇਆ। ਤੇ ਮਿੱਤਰੋ, ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਕੋਲਡ ਸਟੋਰ ਵਾਲੇ ਭਰਾਵਾਂ ਦੇ ਘਰੋਂ ਆਪਾਂ ਵੀਡੀਓ ਫਿਲਮਾਈ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।